ਸ਼ੁਰੂ ਤੋਂ ਉਹਨੂੰ ਮਤਲਬ ਲੇਬੀ ਬੜੀ ਲੱਗ ਗਈ ਹਾਕੀ ਦੀ। ਇਸ ਤਰ੍ਹਾਂ ਸਕੂਲ ਜਾਂਦੇ ਹੁੰਦੇ ਸੀ ਤੇ ਗਰਾਊਂਡ ਦੇ ਵਿੱਚ ਉਹਨਾਂ ਨੇ ਵੇਖਿਆ ਕਿ ਮਤਲਬ ਬੱਚੇ ਬਹੁਤ ਖੇਡਦੇ ਆ ਤੇ ਮੰਮਾ ਮੈਂ ਜਾਇਆ ਕਰਨਾ ਖੇਡਣ। ਮੈਂ ਉਹਨਾਂ ਦੇ ਮਗਰ ਬਹੁਤ ਜ਼ਿਆਦਾ ਸਪੋਰਟ ਕੀਤੀ ਆਪਣੇ ਬੱਚੇ ਦੇ ਮਗਰ, ਤੇ ਮੈਂ ਆਖਣਾ ਤੁਸੀਂ ਕੰਮ ਛੱਡ ਦਿਓ, ਕੰਮ ਨਹੀਂ ਕੋਈ ਵੀ ਕਰਨਾ। ਸਗੋਂ ਇਹਨਾਂ ਦੇ ਦਾਦੀ ਜੀ ਗੁੱਸੇ ਹੁੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਤੁਸੀਂ ਕਿਉਂ ਇਹਨਾਂ ਨੂੰ ਭੇਜਦੇ ਜੇ ਖੇਡਣ, ਤੇ ਇਹ ਇਹਨਾਂ ਨੇ ਮਤਲਬ ਕਿਹੜੀ ਵੀ ਹਾਕੀ ਖੇਡਣੀ ਹੈ ਜਾਂ ਕਿਸ ਤਰ੍ਹਾਂ। ਪਰ ਨਹੀਂ, ਮੈਂ ਆਖਣਾ ਮੈਂ ਇਹਨਾਂ ਨੂੰ ਭੇਜਣਾ ਹੀ ਭੇਜਣਾ, ਮੈਂ ਹਾਕੀ ਖਿਡਾਉਣੀ ਖਿਡਾਉਣੀ ਆ।
6-7 ਸਾਲ ਤੋਂ ਸ਼ੁਰੂ ਤੋਂ ਸ਼ੌਂਕ ਸੀ। ਫਿਰ ਸਾਡੇ ਨਾਲ ਇੱਥੇ ਲਾਗੇ ਹਰੀ ਹਰੀ ਸਕੂਲ ਆ, ਸਾਡਾ ਸਰਕਾਰੀ ਸਕੂਲ ਆ, ਉੱਥੋਂ ਤੋਂ ਵੇਖੋ ਜੀ ਸ਼ੁਰੂ ਤੋਂ ਆਈ ਉਹ ਵੇਖੋ ਜੀ ਡਹਿ ਪਏ ਜਾਣ ਡਹਿ ਪਏ ਆ। ਉੱਥੋਂ ਮੁੜ ਕੇ ਵੇਖੋ ਖੇਡਣ ਡਹਿ ਪਏ ਆ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ।
ਕੋਈ ਵੀ ਖੇਡ ਹੈ, ਉਹਦੇ ਲਈ ਪੈਸਾ ਚਾਹੀਦਾ, ਪਰ ਘਰ ਦਾ ਜਿਹੜਾ ਕਿ ਮਾਹੌਲ ਉਵੇਂ ਦਾ ਨਹੀਂ ਸੀ, ਫਿਰ ਕਿਵੇਂ ਪ੍ਰਬੰਧ ਕੀਤਾ?
ਵਾਹਿਗੁਰੂ ਕਰਨ ਵਾਲਾ।
Jugraj Singh ਵੱਲੋਂ ਵੀ ਸੁਣਿਆ ਗਿਆ ਕਿ ਉਸਨੇ ਬੜੀ ਮਿਹਨਤ ਕੀਤੀ ਹੈ ਅਟਾਰੀ ਬਾਰਡਰ 'ਤੇ ਜਾ ਕੇ।
ਹਾਂਜੀ ਹਾਂਜੀ, ਉਹਨੇ ਬੜੀ ਵਿਚਾਰੇ ਮਿਹਨਤ ਕੀਤੀ ਹੈ। ਤੇ ਵੀ ਤਾਂ ਤੁਸੀਂ ਸਿਆਣੇ, ਉਦੋਂ ਪੈਸੇ ਪੂਸੇ ਨਹੀਂ ਏਡੇ ਖਾਸ ਹੁੰਦੇ। ਚਲੋ ਭਾਵੇਂ ਕੋਈ ਸ਼ੈਆਂ ਜਿਹੜੀਆਂ ਸਵੱਲੀਆਂ ਸੀ, ਪੈਸੇ ਵੀ ਘੱਟ ਸੀ, ਪਰ ਇੰਨੀ ਪਹੁੰਚ ਹੀ ਨਹੀਂ ਹੁੰਦੀ। ਕਈ ਨਾ ਕਹਿਣਾ ਨਹੀਂ ਯਾਰ ਤੁਸੀਂ ਇਸ ਤਰ੍ਹਾਂ ਟਾਈਮ ਪਾਸ ਕਰ ਲਓ, ਗੁਰੂ ਮਹਾ ਟਾਈਮ ਪਾਸ ਹੀ ਹੋਣ ਡਿਆ। ਚਲੋ ਸੱਚੇ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ। ਫਿਰ ਚਲੋ ਮੁੜ ਕੇ ਵੀ ਡਹਿ ਪਏ ਜਲੰਧਰ ਜਾਣ, ਜਲੰਧਰ ਵਾਲਿਆਂ ਕਈ ਨਾ ਇਹਨਾਂ ਦੀ ਬੜੀ ਸਪੋਰਟ ਬੜ ਕਰਨੀ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਅੱਜ ਉਲੰਪਿਕ ਦੇ ਵਿੱਚ ਜਿਹੜੇ ਖੇਡ ਰਹੇ?
ਵੀ ਬਹੁਤ ਹੀ ਜ਼ਿਆਦਾ ਖੁਸ਼ੀ ਆ ਵੀ ਇੱਕ ਗਰੀਬ ਘਰ ਚੋਂ ਬੱਚਾ ਉੱਠ ਕੇ ਤੇ ਇੱਥੋਂ ਤੱਕ ਪਹੁੰਚਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਨੂੰ ਬਹੁਤ ਜ਼ਿਆਦਾ ਹੀ ਮਾਣ ਆ ਕਿ ਹਰ ਇੱਕ ਮਾਂ ਬਾਪ ਦਾ ਬੱਚਾ ਇਸ ਤਰ੍ਹਾਂ ਤਰੱਕੀਆਂ ਬਖਸ਼ੇ, ਹਰ ਇੱਕ ਮਾਂ ਪਿਓ ਦਾ ਬੱਚਾ ਇੱਥੋਂ ਤੱਕ ਮੰਜ਼ਿਲ 'ਤੇ ਪਹੁੰਚੇ ਅਤੇ ਹਰ ਇੱਕ ਮਾਂ ਪਿਓ ਦਾ ਨਾਮ ਪੰਜਾਬ ਦਾ ਰੋਸ਼ਨ ਨਾਂ ਕਰੇ।
ਸੁਣਿਆ ਕਿ ਕਹਿੰਦੇ ਹਾਕੀ ਖਰੀਦਣ ਦੇ ਲਈ Jugraj Singh ਨੇ ਕਿ ਬਾਰਡਰ 'ਤੇ ਜਿਵੇਂ ਬੋਤਲਾਂ ਵਿੱਚ ਝੰਡੇ ਜਿਹੜੇ ਮਿਲਦੇ ਨੇ, ਉਹ ਵੀ ਵੇਚੇ।
ਹਾਂਜੀ, ਚਲੇ ਜਾਂਦੇ ਬੱਚੇ ਜੀ, ਬੱਚਿਆਂ ਦੇ ਨਾਲ ਰਲ ਕੇ। ਚਲੋ ਜੋ ਵੇਖੋ ਵੀ ਜੇ ਮਾਂ ਪਿਓ ਨਹੀਂ ਪੈਸੇ ਪੂਸੇ ਦਿੰਦੇ ਤੇ ਚਲੋ ਆਪਾਂ ਇੱਧਰੋਂ ਮਿਹਨਤ ਮੁਹਨਤ ਕਰ ਕੁਰ ਕੇ ਲੈ ਲੈ ਆਉਣੇ ਆ। ਚਲੋ ਉਦੋਂ ਕੋਈ 2-4 ਰੁਪਈਏ 10 ਰੁਪਈਏ ਲੈ ਆਉਂਦੇ ਹੋਣਗੇ ਤੇ ਵਿਚਾਰੇ ਟਾਈਮ ਪਾਸ ਆਪਣਾ ਚਲੋ ਕਰਦੇ ਕੁਦਰ ਰਹੇ ਆ।
ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਅੱਜ ਬੱਚਾ ਕਈ ਮੈਡਲ, ਕਈ ਅਵਾਰਡ ਜਿੱਤ ਚੁੱਕਿਆ ਔਰ ਅੱਜ ਜਿਹੜੀ ਕਿ ਦੇਸ਼ ਲਈ ਉਲੰਪਿਕ ਦੇ ਵਿੱਚ ਖੇਡ ਰਿਹਾ?
ਨਹੀਂ, ਸਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ ਵੀ ਸਾਡੇ ਬੱਚੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਇੰਨਾ ਸਾਨੂੰ ਮਾਣ ਆ ਵੀ ਇੰਨੀ ਗੱਲ ਕਹਿ ਨਹੀਂ ਸਕਦੇ ਵੀ ਜਿੰਨਾ ਸਾਨੂੰ ਹੁਸਨ ਆ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਆ। ਅਸੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ, ਸਾਰਿਆਂ ਬੱਚਿਆਂ ਦੇ ਮਿਹਰ ਭਰੇ ਹੱਥ ਰੱਖੇ।
ਜਿਵੇਂ ਕਿ ਉਲੰਪਿਕ ਖੇਡਾਂ ਦੇ ਵਿੱਚ ਭਾਰਤ ਵੱਲੋਂ ਕਈ ਖੇਡਾਂ ਭਾਗ ਲੈ ਰਹੀਆਂ ਨੇ, ਜਿਹਦੇ ਵਿੱਚ ਇੱਕ ਹਾਕੀ ਟੀਮ ਵੀ ਗਈ ਹੋਈ ਹੈ ਅਤੇ ਗੱਲ ਕਰਾਂਗੇ ਉਸ ਖਿਡਾਰੀ ਦੀ ਜਿਹਨੇ ਕਿ ਸਖਤ ਮਿਹਨਤ ਕੀਤੀ ਹੈ ਅਤੇ ਸਰਹੱਦੀ ਪਿੰਡ ਦੇ ਅਟਾਰੀ ਦਾ ਰਹਿਣ ਵਾਲਾ ਹੈ Jugraj Singh. ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ ਅਤੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ, ਕਿਵੇਂ ਉਸਨੇ ਸਭ ਤੋਂ ਪਹਿਲਾਂ ਹਾਕੀ ਦੇ ਵਿੱਚ ਪੈਰ ਰੱਖਿਆ, ਹਾਕੀ ਖੇਡਣੀ ਸ਼ੁਰੂ ਕੀਤੀ, ਕਿੰਨੀ ਕੁ ਮਿਹਨਤ ਕਰਨੀ ਪਈ, ਆਖਰ ਉਸ ਨੂੰ ਕਿੰਨੇ ਕੁ ਸਖਤ ਮਿਹਨਤ ਕਰਕੇ ਅੱਜ ਜਿਹੜਾ ਕਿ ਉਲੰਪਿਕ ਦੇ ਵਿੱਚ ਉਹ ਖੇਡ ਰਿਹਾ। ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਸਰਜੀਤ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਤੁਹਾਡਾ ਬੱਚਾ ਅੱਜ ਉਲੰਪਿਕ ਦੇ ਵਿੱਚ ਖੇਡ ਰਿਹਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਾਣ ਆ। ਇਹ ਵੇਲੇ ਅਸੀਂ ਨੇ ਵੀ ਬਹੁਤ ਸੱਚੇ ਪਾਤਸ਼ਾਹ ਕਿਰਪਾ ਕਰੇ, ਮਹਾਰਾਜ ਤਰੱਕੀਆਂ ਕਰੇ ਸੱਚੇ ਪਾਤਸ਼ਾਹ, ਵੀ ਮੇਰਾ ਵਾ ਵੀ ਅਸੀਂ ਨੇ ਵੀ ਜਿਵੇਂ ਓਲੰਪਿਕ ਹੁਣ ਸਟਾਰਟਿੰਗ ਆ, ਮਹਾਰਾਜ ਸੱਚੇ ਪਾਤਸ਼ਾਹ ਵੀ ਮੈਡਲ ਜਿੱਤ ਕੇ ਇੱਥੇ ਆਉਣ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮਹਾਰਾਜ ਕਿਰਪਾ ਕਰੇ।
ਹਾਂ, ਬਚਪਨ ਦੀ ਗੱਲ ਕਰਾਂਗੇ, ਬਚਪਨ ਦੇ ਵਿੱਚ ਕਿਵੇਂ ਉਸ ਨੂੰ ਸ਼ੌਂਕ ਪਿਆ, ਕਿੰਨੀ ਕੁ ਉਮਰ 'ਚ ਉਹਨੂੰ ਸ਼ੌਂਕ ਪੈ ਗਿਆ ਸੀ ਕਿ ਮੈਂ ਹਾਕੀ ਖੇਡਣੀ ਹੈ?
ਉਹਨਾਂ ਨੂੰ ਜੀ ਮੇਰਾ 5 5 6 6 6 7 ਸਾਲ ਤੋਂ ਸ਼ੁਰੂ ਤੋਂ ਸ਼ੌਂਕ ਸੀ। ਫਿਰ ਸਾਡੇ ਨਾਲ ਇੱਥੇ ਲਾਗੇ ਹਰੀ ਹਰੀ ਸਕੂਲ ਆ, ਸਾਡਾ ਸਰਕਾਰੀ ਸਕੂਲ ਆ, ਉੱਥੋਂ ਤੋਂ ਵੇਖੋ ਜੀ ਸ਼ੁਰੂ ਤੋਂ ਆਈ ਉਹ ਵੇਖੋ ਜੀ ਡਹਿ ਪਏ ਜਾਣ ਡਹਿ ਪਏ ਆ। ਉੱਥੋਂ ਮੁੜ ਕੇ ਵੇਖੋ ਖੇਡਣ ਡਹਿ ਪਏ ਆ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ, ਨਿੱਕੇ ਹੁੰਦੇ ਤੋਂ ਸ਼ੁਰੂ ਹੋ ਗਏ। ਮੁੜ ਕੇ ਉੱਥੇ ਵੇਖੋ ਆਉਂਦੇ ਨੇ ਲੋਕੀ, ਸਰਪੰਚ ਆ ਸਾਡੇ ਪਿੰਡ ਦੇ, ਉਹਨਾਂ ਨੇ ਵੇਖੋ ਮਾਣ ਤਮਾਣ ਵੀ ਉਹਨਾਂ ਨੇ ਮੈਡਲ ਮੂਡਲ ਜਿਹੜੇ ਛੋਟੇ ਛੋਟੇ ਹੁੰਦੇ ਉਦੋਂ ਬੱਚੇ ਜਿਹੜੇ ਚੰਗੇ ਖੇਡਦੇ, ਉਹਨਾਂ ਨੂੰ ਫਿਰ ਮੈਡਲ ਮੂਡਲ ਆਈ ਉਹ ਪਾਉਂਦੇ ਪਾਉਂਦੇ ਰਹੇ। ਫਿਰ ਉੱਥੋਂ ਮੁੜ ਕੇ ਖੇਡਦੇ ਖੇਡਦੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਫਿਰ ਹੌਲੀ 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 ਇੱਥੋਂ ਉਦੋਂ ਵੱਧਦੇ ਵੱਧਦੇ ਹਲੀ ਉੱਥੇ ਚਲੇ ਗਏ ਖਾਲਸਾ ਕਾਲਜ। ਖਾਲਸਾ ਕਾਲਜੋਂ ਮੁੜ ਖੇਡਦੇ ਖੇਡਦੇ ਮੁੜ ਕੇ ਖਡੂਰ ਸਾਹਿਬ ਚਲੇ ਗਏ। ਖਡੂਰ ਸਾਹਿਬ ਉਹ ਖੇਡਦੇ ਖੇਡਦੇ ਅਤੇ ਫਿਰ ਮੁੜ ਕੇ ਵੇਖੋ ਜੀ ਉਹਨਾਂ ਨੂੰ ਫਿਰ ਮੁੜ ਕੇ ਇੱਕ ਨੇ ਅੰਮ੍ਰਿਤਸਰ ਉੱਥੋਂ ਖਡੂਰ ਸਾਹਿਬੋਂ ਮੁੜ ਕੇ ਜੀ ਉਹ ਮੁੜ ਕੇ ਚਲੇ ਗਏ ਦਿੱਲੀ। ਦਿੱਲੀ ਆਇਆ ਸਿਲੈਕਟ ਕਰ ਲਿਆ। ਦਿੱਲੀ ਵਾਲੇ ਮੁੜ ਕੇ ਚਲੇ ਗਏ ਜੀ ਇੱਥੇ ਇੰਡੀਆ ਨੇਵੀ 'ਚ। ਨੇਵੀ ਵਾਲਾ ਮੁੜ ਕੇ ਆਈ ਉਹਨਾਂ ਨੂੰ ਲੈ ਕੇ ਇੰਡੀਆ। ਫਿਰ ਉਹਨਾਂ ਨੇਵੀ ਵਾਲਾ ਆਈ ਉਹਨਾਂ ਨੂੰ ਸਿਲੈਕਟ ਕਰ ਲਿਆ। ਫਿਰ ਨਾਲ ਨਾਲ ਹੀ ਉਹਨਾਂ ਨੇ ਨਾਲ ਭਰਤੀ ਵੀ ਕਰ ਲਿਆ। ਹਾਂਜੀ, ਅਸੀਂ ਤਾਂ ਵੇਖੋ ਜੀ ਅਸੀਂ ਸੱਚੇ ਪਾਤਸ਼ਾਹ ਨੇ ਬਹੁਤ ਜ਼ਿਆਦਾ ਕਿਰਪਾ ਕੀਤੀ ਆ। ਬਹੁਤ ਬਚਪਨ ਜਿਹੜਾ ਸੀ ਛੋਟਾ ਸੀ ਅਤੇ ਫਿਰ ਸੱਚੇ ਪਾਤਸ਼ਾਹ ਨੇ ਕਰਦਿਆਂ ਕਰਦਿਆਂ ਅਸੀਂ ਤਾਂ ਮੰਜ਼ਿਲ 'ਤੇ ਪਹੁੰਚ ਗਏ।
ਜੇ ਗੱਲ ਕਰੀਏ ਛੋਟੇ ਹੁੰਦੇ ਘਰ ਦਾ ਮਾਹੌਲ ਕਿਵੇਂ ਦਾ ਸੀ, ਘਰ ਦੀ ਜਿਹੜੀ ਰੂਪ ਰੇਖਾ ਉਹ ਕਿਵੇਂ ਦੀ ਸੀ, ਕਿੰਨੀ ਕੁ ਤੁਸੀਂ ਉਹਦੀ ਹੈਲਪ ਕੀਤੀ ਹੈ? ਕਿਉਂਕਿ ਇੱਕ ਜਦੋਂ ਕਿਸੇ ਨੇ ਖਿਡਾਰੀ ਬਣਨਾ ਹੋਵੇ ਤਾਂ ਉਸਦੇ ਲਈ ਸਮਾਨ ਦੀ ਲੋੜ ਪੈਂਦੀ, ਖਰਚਾ ਆਉਂਦਾ।
ਆਹ ਜੀ ਖਰਚਾ ਤਾਂ ਤੁਹਾਡੀ ਗੱਲ ਸਹੀ, ਉਦੋਂ ਚਲੋ ਸਸਤ ਭਾਅ ਸੀ, ਏਡੀ ਕੋਈ ਮਹਿੰਗਾਈ ਵੀ ਨਹੀਂ। ਚਲੋ ਜੋ ਹਿਸਾਬ ਨਾਲ ਜਿਵੇਂ ਉਹਦੇ ਬੱਚੇ ਬੁੱਚੇ ਖੇਡਦੇ, ਬੱਚੇ ਯਾਰ ਬੇਲੀ ਵੀ ਹੈਗੇ ਸੀ ਕੁਛ ਨਾਲ ਹੀ ਉਹਨਾਂ ਨਾਲ ਹੀ ਫਿਰ ਟਾਈਮ ਪਾਸ ਹੋ ਗਏ। ਫਿਰ ਉੱਥੋਂ ਹੀ ਕੋਈ ਹਾਕੀ ਹੁਕੀ ਕੋਈ ਨਾ ਕੋਈ ਲੈ ਲੂ ਲੈਣੀ, ਕਈ ਵਾਰ ਆਪਣੇ ਕੋਲ ਵੀ ਲੈ ਲੂ ਲੈਣੀਆਂ ਵੀ ਇਹ ਕਰਕੇ ਫਿਰ ਟਾਈਮ ਪਾਸ ਚਲੋ ਚੱਲਦਾ ਰਿਹਾ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਚਲੋ ਫਿਰ ਕੰਮ ਜਿਹੜਾ ਚੱਲਦਾ ਚੱਲਦਾ ਰਿਹਾ। ਕਈ ਵਾਰ ਚਲੋ ਆਪਣੇ ਕੋਲ ਚਲੋ ਏਡੇ ਕੋਈ ਖਾਸ ਨਹੀਂ ਕੋਈ ਗੱਲ ਹੈਗੀ ਨਾ, ਆਪਾਂ ਨੂੰ ਐਡਾ ਸ਼ੌਂਕ ਸੀ, ਬੱਚੇ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਸਾਡੇ ਨੂੰ। ਵੇਖੋ ਸ਼ੁਰੂ ਤੋਂ ਵੇਖੋ ਜੀ ਇੱਥੋਂ ਜਾਂਦੇ ਰਹੇ ਆ, ਖੇਡਦੇ ਖੂਡਦੇ ਰਹੇ ਆ ਅਤੇ ਚਲੋ ਆਪਾਂ ਤਾਂ ਨਹੀਂ ਐਡਾ ਕੋਈ ਧਿਆਨ ਕੀਤਾ। ਸਾਡੇ ਬੱਚੇ ਦਾ ਚਲੋ ਸ਼ੌਂਕ ਸੀ, ਉਹਨੇ ਇਹੀ ਤੱਕ ਚਲੋ ਸ਼ੌਂਕ ਦਾ ਉਹਦਾ ਹੋ ਗਿਆ ਪੂਰਾ, ਆਪਣਾ ਮੰਜ਼ਿਲ 'ਤੇ ਅੱਪੜ ਗਏ ਆ।
ਤੁਸੀਂ ਕੀ ਕੰਮ ਕਰਦੇ ਸੀ, ਨਾਲ ਸਪੋਰਟ ਕਿਵੇਂ ਕੀਤੀ ਜਾਂਦੀ?
ਮੈਂ ਤਾਂ ਵੇਖੋ ਜੀ, ਮੈਂ ਖੇਤੀਬਾੜੀ ਦਾ ਹੀ ਕੰਮ ਕਰਦਾ ਹਾਂ ਅਤੇ ਉਦੋਂ ਚਲੋ ਹਿੱਸੇ ਠੇਕੇ 'ਤੇ ਪੈਲੀਆਂ ਵਾਹੁੰਦੇ ਹਾਂ, ਕੋਈ ਐਡਾ ਕੰਮ ਤਾਂ ਕੋਈ ਹੈ ਨਹੀਂ। 5-4 ਕਿੱਲੇ ਪੈਲੀ ਠੇਕੇ ਦਾ ਹਿੱਸੇ ਹੁੱਸੇ 'ਤੇ ਵਾਹੁਣੀ, ਜੋ ਜਾਗਦੀ ਹੁੰਦੀ ਵਾਹੀ ਵੂਹੀ। ਅਤੇ ਚਲੋ ਸਮਾਂ ਮਾੜਾ, ਐਡਾ ਕੋਈ ਖਾਸ ਨਹੀਂ, ਕੋਈ ਡੰਗਰ ਡੁੰਗਰ ਰੱਖੇ ਹੁੰਦੇ, ਦੁੱਧ ਦੇ ਵੇਚ ਲੈਣਾ, ਘਰ ਦਾ ਟਾਈਮ ਪਾਸ ਹੋ ਜਾਣਾ। ਕਿਉਂ ਜੀ ਵੇਖੋ ਚਾਰ ਚਾਰ ਜੀਅ ਆ ਖਾਣ ਖਾਣ ਵਾਲੇ, ਅਤੇ ਚਲੋ ਟਾਈਮ ਪਾਸ ਫਿਰ ਹੁੰਦਾ ਹੀ ਰਿਹਾ ਮਾੜਾ ਚੰਗਾ ਜਿਹਾ।
ਘਰ ਦੇ ਵਿੱਚੋਂ ਸਪੋਰਟ ਵੀ, ਖਰਚਾ ਉਨਾ ਕੁ ਸੀ ਜਿਹਦੇ ਨਾਲ ਗੁਜ਼ਾਰਾ ਮੁਸ਼ਕਲ ਚੱਲਦਾ ਸੀ ਅਤੇ ਬੱਚਿਆਂ ਨੂੰ ਜਿਹਦਾ ਸ਼ੌਂਕ ਸੀ ਹਾਕੀ ਦਾ ਤਾਂ ਉਸ ਨੂੰ ਵੀ ਖਰਚਾ ਦੇਣਾ ਪੈਂਦਾ ਸੀ। Jugraj Singh ਵੱਲੋਂ ਵੀ ਸੁਣਿਆ ਗਿਆ ਕਿ ਉਸਨੇ ਵੀ ਬੜੀ ਮਿਹਨਤ ਕੀਤੀ ਹੈ ਅਟਾਰੀ ਬਾਰਡਰ 'ਤੇ ਜਾ ਕੇ।
ਹਾਂਜੀ, ਉਹਨੇ ਬੜੀ ਵਿਚਾਰੇ ਮਿਹਨਤ ਕੀਤੀ ਹੈ। ਅਤੇ ਵੀ ਤੁਹਾਨੂੰ ਤੁਸੀਂ ਸਿਆਣੇ, ਉਦੋਂ ਪੈਸੇ ਪੂਸੇ ਨਹੀਂ ਏਡੇ ਖਾਸ ਹੁੰਦੇ। ਚਲੋ ਭਾਵੇਂ ਕੋਈ ਸ਼ੈਆਂ ਜਿਹੜੀਆਂ ਸਵੱਲੀਆਂ ਸੀ, ਪੈਸੇ ਵੀ ਘੱਟ ਸੀ, ਪਰ ਇੰਨੀ ਪਹੁੰਚ ਹੀ ਨਹੀਂ ਹੁੰਦੀ। ਕਈ ਵਾਰ ਕਹਿਣਾ ਨਹੀਂ ਯਾਰ ਤੁਸੀਂ ਇਸ ਤਰ੍ਹਾਂ ਟਾਈਮ ਪਾਸ ਕਰ ਲਓ, ਗੁਰੂ ਮਹਾਂ ਟਾਈਮ ਪਾਸ ਹੀ ਹੋਣ ਡਿਆ। ਚਲੋ ਸੱਚੇ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ। ਫਿਰ ਚਲੋ ਮੁੜ ਕੇ ਵੀ ਡਹਿ ਪਏ ਜਲੰਧਰ ਜਾਣ, ਜਲੰਧਰ ਵਾਲਿਆਂ ਕਈ ਨਾ ਇਹਨਾਂ ਦੀ ਬੜੀ ਸਪੋਰਟ ਬੜ ਕਰਨੀ, ਕੋਹਲੀ ਹੋਣੀ ਹੁੰਦੇ ਹਾਕੀ ਵਾਲੇ, ਉਹਨਾਂ ਵਿਚਾਰਿਆਂ ਨਾਲ ਇਹਨਾਂ ਨੇ ਮੇਰੇ ਬੱਚੇ ਨੂੰ ਬੜੇ ਸਾਲ, 10 ਸਾਲ ਲਾਈ ਉਹਨਾਂ ਨੇ ਮੇਰੇ ਬੱਚੇ ਨੂੰ ਫਰੀ ਹਾਕੀਆਂ ਦਿੰਦੇ ਰਹੇ ਉਹ। ਉਹਨਾਂ ਦਾ ਮੈਂ ਬਹੁਤ ਧੰਨਵਾਦ ਦਿਆ ਕਰਦਾ ਕਿ ਉਹਨਾਂ ਬਹੁਤ ਜ਼ਿਆਦਾ ਮੇਰੇ ਬੱਚੇ ਨੂੰ ਹੈਲਪ ਕੀਤੀ ਹੈ। ਉਹਨਾਂ ਫਰੀ ਹਾਕੀ ਦਿੰਦੇ ਰਹੇ ਕੋਹਲੀ ਹੋਣੀ ਜਿਹੜੇ, ਹਾਂਜੀ, ਜਲੰਧਰ ਜਿਹੜੇ, ਉਹਨਾਂ ਨੇ ਮੇਰੇ ਬੱਚੇ ਨੂੰ 10 ਸਾਲ ਫਰੀ ਹਾਕੀਆਂ ਕਹਿੰਦੇ ਵੀ ਆਲ ਪਏ ਤੂੰ ਕਾਕਾ ਲੈ ਜਾ ਕਰ ਅਤੇ ਖੇਡਿਆ ਕਰ।
ਕਹਿੰਦੇ ਸੁਣਿਆ ਕਿ ਕਹਿੰਦੇ ਹਾਕੀ ਖਰੀਦਣ ਦੇ ਲਈ Jugraj Singh ਨੇ ਕਿ ਬਾਰਡਰ 'ਤੇ ਜਿਵੇਂ ਬੋਤਲਾਂ ਵਿੱਚ ਝੰਡੇ ਜਿਹੜੇ ਮਿਲਦੇ ਨੇ ਉਹ ਵੀ ਵੇਚੇ।
ਹਾਂਜੀ, ਚਲੇ ਜਾਂਦੇ ਬੱਚੇ ਜੀ, ਬੱਚਿਆਂ ਦੇ ਨਾਲ ਰਲ ਕੇ। ਚਲੋ ਜੋ ਵੇਖੋ ਵੀ ਜੇ ਮਾਂ ਪਿਓ ਨਹੀਂ ਪੈਸੇ ਪੂਸੇ ਦਿੰਦੇ ਤੇ ਚਲੋ ਆਪਾਂ ਇੱਧਰੋਂ ਮਿਹਨਤ ਮੁਹਨਤ ਕਰ ਕੁਰ ਕੇ ਲੈ ਲੈ ਆਉਣੇ ਆ। ਚਲੋ ਉਦੋਂ ਕੋਈ 2-4 ਰੁਪਈਏ 10 ਰੁਪਈਏ ਲੈ ਆਉਂਦੇ ਹੋਣਗੇ ਅਤੇ ਵਿਚਾਰੇ ਟਾਈਮ ਪਾਸ ਆਪਣਾ ਚਲੋ ਕਰਦੇ ਕੁਰਦੇ ਰਹੇ।
ਜਿਵੇਂ ਕਿ ਕਹਿੰਦੇ ਪ੍ਰੈਕਟਿਸ ਕਰਨ ਲਈ ਉਹਦੇ ਕੋਲ ਕਿਰਾਇਆ ਤੱਕ ਵੀ ਨਹੀਂ ਹੁੰਦਾ ਸੀ, ਅਤੇ ਕਿਵੇਂ ਫਿਰ ਉਸ ਸਮੇਂ ਉਹ ਗੁਜ਼ਾਰਾ ਕਰਦੇ?
ਫਿਰ ਕਈ ਵਾਰ ਸਾਡੇ ਕੋਲ ਲੈਣੇ, ਕਈ ਵਾਰ ਆਪਣੀ ਮਾਤਾ ਕੋਲ ਲੈ ਜਾਣੇ, ਜੋ ਉਹਨਾਂ ਵਿਚਾਰੇ ਤੋਂ ਪਤਾ ਜੋ ਕੋਈ ਜੋੜ ਜੜਾ ਕੇ ਜਾ ਕੇ ਰੱਖ ਲੈਣੇ ਕੋਈ 10, 20, 50 ਰੁਪਈਏ ਉਦੋਂ, ਅਤੇ ਕੋਈ ਉਹਨੂੰ ਦੇ ਦੂ ਦੇਣੇ, ਆਪ ਆਹ ਲਓ ਲੈ ਜਾਓ ਜੀ, ਖਰਚੇ ਵਰਤ ਲਓ।
ਤੇ ਹੁਣ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ, ਅੱਜ ਬੱਚਾ ਕਈ ਮੈਡਲ, ਕਈ ਅਵਾਰਡ ਜਿੱਤ ਚੁੱਕਿਆ ਔਰ ਅੱਜ ਜਿਹੜੀ ਕਿ ਦੇਸ਼ ਲਈ ਉਲੰਪਿਕ ਦੇ ਵਿੱਚ ਖੇਡ ਰਿਹਾ?
ਨਹੀਂ, ਸਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ ਵੀ ਸਾਡੇ ਬੱਚੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਇੰਨਾ ਸਾਨੂੰ ਮਾਣ ਆ ਵੀ ਅਸੀਂ ਇੰਨੀ ਗੱਲ ਕਹਿ ਨਹੀਂ ਸਕਦੇ ਵੀ ਜਿੰਨਾ ਸਾਨੂੰ ਹੋ ਆ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਆ। ਅਸੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ, ਸਾਰਿਆਂ ਬੱਚਿਆਂ ਦੇ ਮਿਹਰ ਭਰੇ ਹੱਥ ਰੱਖੇ।
ਉਲੰਪਿਕ ਜਦੋਂ ਗਏ ਖੇਡਣ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੇ ਵੀ ਮੈਡਲ ਜਿੱਤਣ, ਮਹਾਰਾਜ ਕਿਰਪਾ ਕਰੇ, ਜਿੱਤ ਕੇ ਆਉਣ, ਸਾਨੂੰ ਬੜੀ ਉਹ ਖੁਸ਼ੀ ਵਾਲੀ ਗੱਲ ਹੈ।
ਸੋ ਇਹ ਸਨ ਆਪਣੇ Jugraj Singh ਦੇ ਜਿਹੜੇ ਪਿਤਾ ਜੀ, ਜਿਨ੍ਹਾਂ ਨੇ ਕਿ ਦੱਸਿਆ ਉਹਨਾਂ ਨੇ ਕਿੰਨੀ ਕੁ ਮਿਹਨਤ ਕੀਤੀ ਹੈ ਔਰ ਸਖਤ ਮਿਹਨਤ ਜਿਹੜੀ ਕੀਤੀ ਹੈ। ਛੋਟੇ ਹੁੰਦਿਆਂ ਹੀ ਉਸ ਨੂੰ ਜਿਹੜਾ ਕਿ ਹਾਕੀ ਦਾ ਸ਼ੌਂਕ ਪਿਆ ਸੀ। ਸੋ ਗੱਲਬਾਤ ਉਹਨਾਂ ਦੇ ਮਾਤਾ ਜੀ ਨਾਲ ਵੀ ਕਰਾਂਗੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਬਚਪਨ ਦੇ ਵਿੱਚ ਸਭ ਤੋਂ ਪਹਿਲਾਂ ਕਿਵੇਂ ਮਹਿਸੂਸ ਕੀਤਾ ਕਿ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਇੱਕ ਖਿਡਾਰੀ ਬਣਨਾ ਚਾਹੁੰਦਾ ਹੈ, ਹਾਕੀ ਦਾ ਸ਼ੌਂਕ ਰੱਖਦਾ ਹੈ ਅਤੇ ਉਹ ਹਾਕੀ ਖੇਡਣਾ ਚਾਹੁੰਦਾ ਹੈ। ਉਹਨਾਂ ਦੇ ਮਾਤਾ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਕੀ ਕਹਿਣਾ ਚਾਹੋਗੇ, ਬਚਪਨ ਦੇ ਵਿੱਚ ਜਿਵੇਂ ਕਿ ਅੱਜ ਕੱਲ੍ਹ ਜਿਹੜੇ ਬੱਚੇ ਹੁੰਦੇ ਨੇ ਉਹ ਮੋਬਾਈਲਾਂ ਵਿੱਚ ਲੱਗ ਜਾਂਦੇ ਨੇ ਜਾਂ ਹੋਰ ਗੇਮਾਂ ਖੇਡਦੇ ਨੇ, ਤੁਹਾਡੇ ਬੱਚੇ ਬਾਰੇ ਕਿਵੇਂ ਪਤਾ ਲੱਗਿਆ ਕਿ ਉਹ ਹਾਕੀ ਖੇਡਣਾ ਚਾਹੁੰਦਾ?
ਸ਼ੁਰੂ ਤੋਂ ਉਹਨੂੰ ਮਤਲਬ ਲੇਵੀ ਬੜੀ ਲੱਗ ਗਈ ਹਾਕੀ ਦੀ। ਇਸ ਤਰ੍ਹਾਂ ਸਕੂਲ ਜਾਂਦੇ ਹੁੰਦੇ ਸੀ ਅਤੇ ਗਰਾਊਂਡ ਦੇ ਵਿੱਚ ਉਹਨਾਂ ਨੇ ਵੇਖਿਆ ਕਿ ਮਤਲਬ ਬੱਚੇ ਬਹੁਤ ਖੇਡਦੇ ਆ ਅਤੇ ਮੰਮਾ ਮੈਂ ਜਾਇਆ ਕਰਨਾ ਖੇਡਣ, ਅਤੇ ਮੈਂ ਆਖਿਆ ਤੁਸੀਂ ਜਾਓ ਖੇਡਣ। ਮੈਂ ਉਹਨਾਂ ਦੇ ਮਗਰ ਬਹੁਤ ਜ਼ਿਆਦਾ ਸਪੋਰਟ ਕੀਤੀ ਆਪਣੇ ਬੱਚੇ ਦੇ ਮਗਰ, ਅਤੇ ਮੈਂ ਆਖਣਾ ਤੁਸੀਂ ਕੰਮ ਛੱਡ ਦਿਉ, ਕੰਮ ਨਹੀਂ ਕੋਈ ਵੀ ਕਰਨਾ। ਸਗੋਂ ਇਹਨਾਂ ਦੇ ਦਾਦੀ ਜੀ ਗੁੱਸੇ ਹੁੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਤੁਸੀਂ ਕਿਉਂ ਇਹਨਾਂ ਨੂੰ ਭੇਜਦੇ ਜੇ ਖੇਡਣ, ਅਤੇ ਇਹ ਇਹਨਾਂ ਨੇ ਮਤਲਬ ਕਿਹੜੀ ਵੀ ਹਾਕੀ ਖੇਡਣੀ ਹੈ ਜਾਂ ਕਿਸ ਤਰ੍ਹਾਂ। ਪਰ ਨਹੀਂ, ਮੈਂ ਆਖਣਾ ਮੈਂ ਇਹਨਾਂ ਨੂੰ ਭੇਜਣਾ ਹੀ ਭੇਜਣਾ, ਮੈਂ ਹਾਕੀ ਖਿਡਾਉਣੀ ਖਿਡਾਉਣੀ ਆ, ਅਤੇ ਮੈਂ ਵੀ ਨਹੀਂ ਇਹਨਾਂ ਨੂੰ ਹਾਕੀ ਤੋਂ ਪਿੱਛੇ ਨਹੀਂ ਰਹਿਣ ਦੇਣਾ।
ਪੜ੍ਹਾਈ ਦੇ ਵਿੱਚ ਕਿਵੇਂ ਸੀ?
ਪੜ੍ਹਾਈ ਦੇ ਵਿੱਚ ਵੀ ਬਹੁਤ ਸੀ, ਕਦੀ ਸਕੂਲੋਂ ਲਾਮਾ ਨਹੀਂ ਸੀ ਆਇਆ ਇਹਨਾਂ ਦਾ। ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ ਅਤੇ ਪੇਪਰਾਂ 'ਚ ਨੰਬਰ ਵੀ ਚੰਗੇ ਖੜਨੇ, ਅਤੇ ਮਹਾਰਾਜ ਜਿੱਧਰ ਵੀ ਗਏ ਤਰੱਕੀਆਂ ਹੀ ਕੀਤੀਆਂ, ਸਤਿਗੁਰ ਕਿਰਪਾ ਕੀਤੀ ਮਾਲਕ ਨੇ।
ਜਿਵੇਂ ਕਿ ਗੱਲ ਕਰੀਏ, ਹਾਕੀ ਇੱਕ ਮੰਨੀ ਜਾਂਦੀ ਕਿ ਅਮੀਰਾਂ ਦੀ ਖੇਡ ਹੈ।
ਹਾਂਜੀ।
ਕੋਈ ਵੀ ਖੇਡ ਹੈ ਉਹਦੇ ਲਈ ਪੈਸਾ ਚਾਹੀਦਾ, ਪਰ ਘਰ ਦਾ ਜਿਹੜਾ ਕਿ ਮਾਹੌਲ ਉਵੇਂ ਦਾ ਨਹੀਂ ਸੀ, ਫਿਰ ਕਿਵੇਂ ਪ੍ਰਬੰਧ ਕੀਤਾ?
ਵਾਹਿਗੁਰੂ ਕਰਨ ਵਾਲਾ, ਜਦੋਂ ਬੱਚੇ ਨੇ ਮੰਜ਼ਿਲ 'ਤੇ ਪਹੁੰਚਣਾ ਹੋਵੇ ਉਹ ਸਤਿਗੁਰ ਸਾਥ ਦਿੰਦਾ ਹੈ ਅਤੇ ਬੱਚਾ ਫੇਰ ਹੀ ਮੰਜ਼ਿਲ 'ਤੇ ਪਹੁੰਚਦਾ, ਉੱਦਾਂ ਬੱਚਾ ਨਹੀਂ ਪਹੁੰਚਦਾ। ਉਹ ਵਾਹਿਗੁਰੂ ਨੇ ਕਿਰਪਾ ਕੀਤੀ ਆ ਸਾਡੇ ਵਾਸਤੇ ਅਤੇ ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ।
ਕਿੰਨੇ ਘਰ ਪਰਿਵਾਰ ਦੇ ਵਿੱਚ ਕਿੰਨੇ ਜੀਅ ਹੋ, ਕਿੰਨੇ ਭੈਣ ਭਰਾ ਨੇ?
ਅਸੀਂ ਚਾਰ ਬੇਟੇ ਸੀ, ਦੋ ਬੇਟੀਆਂ ਸੀ, ਦੋ ਬੇਟੇ ਸੀ। ਦੋ ਬੇਟੀਆਂ ਵਿਆਹੀਆਂ ਅਤੇ ਇੱਕ ਵੱਡਾ ਵੀ ਬੇਟਾ ਵਿਆਹਿਆ।
Jugraj Singh ਮੈਰਿਡ ਹੈ ਜਾਂ ਬਿਲਕੁਲ ਬੱਚੇ ਵਿਆਹੇ ਨੇ?
ਨਹੀਂ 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 ਨਹੀਂ, ਵਿਆਹੁਣ ਵਾਲਾ ਜੀ।
ਵਿਆਹੁਣ ਵਾਲਾ ਮੈਂ ਤਿਆਰੀਆਂ ਨੇ।
ਹਾਂਜੀ, ਵਿਆਹੁਣ ਵਾਲਾ। ਹਾਂਜੀ ਹਾਂਜੀ।
ਤੇ ਹੁਣ ਕਿੰਨਾ ਕੁ ਮਾਣ ਮਹਿਸੂਸ ਕਰਦੇ ਅੱਜ ਉਲੰਪਿਕ ਦੇ ਵਿੱਚ ਜਿਹੜੇ ਖੇਡ ਰਹੇ ਨੇ?
ਵੀ ਬਹੁਤ ਹੀ ਜ਼ਿਆਦਾ ਖੁਸ਼ੀ ਆ ਵੀ ਇੱਕ ਗਰੀਬ ਘਰ ਚੋਂ ਬੱਚਾ ਉੱਠ ਕੇ ਇੱਥੋਂ ਤੱਕ ਪਹੁੰਚਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਨੂੰ ਬਹੁਤ ਜ਼ਿਆਦਾ ਹੀ ਮਾਣ ਆ ਕਿ ਹਰ ਇੱਕ ਮਾਂ ਬਾਪ ਦਾ ਬੱਚਾ ਇਸ ਤਰ੍ਹਾਂ ਤਰੱਕੀਆਂ ਬਖਸ਼ੇ, ਹਰ ਇੱਕ ਮਾਂ ਪਿਓ ਦਾ ਬੱਚਾ ਇੱਥੋਂ ਤੱਕ ਮੰਜ਼ਿਲ 'ਤੇ ਪਹੁੰਚੇ ਅਤੇ ਹਰ ਇੱਕ ਮਾਂ ਪਿਓ ਦਾ ਨਾਮ ਪੰਜਾਬ ਦਾ ਰੋਸ਼ਨ ਨਾਂ ਕਰੇ। ਅਤੇ
ਅਗਰ ਜਿਵੇਂ ਹੁਣ ਕਿ ਟੀਮ ਜਿੱਤ ਰਹੀ ਹੈ ਔਰ ਜਿੱਤ ਕੇ ਮੈਡਲ ਜਿੱਤ ਕੇ ਆਉਂਦਾ ਤੁਹਾਡਾ ਬੇਟਾ Jugraj Singh, ਤਾਂ ਕਿਵੇਂ ਸਵਾਗਤ ਕੀਤਾ ਜਾਏਗਾ?
ਉਹ ਤਾਂ ਵਾਹਿਗੁਰੂ ਫਿਰ ਜਦੋਂ ਆਉਣਗੇ, ਤੁਹਾਨੂੰ ਪਤਾ ਹੀ ਆ, ਜ਼ਰੂਰ ਸਵਾਗਤ ਬਹੁਤ ਕਰਾਂਗੇ, ਬਹੁਤ ਖੁਸ਼ੀ ਹੋਵੇਗੀ।
ਤੇ
ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਖੇਡਾਂ ਖੇਡਦੇ ਨੇ ਔਰ ਵਧੀਆ ਸਖਤ ਮਿਹਨਤ ਕਰਦੇ ਨੇ, ਖਾਸ ਕਰਕੇ ਜਿਹੜੇ ਗਰੀਬ ਘਰਾਂ ਦੇ, ਜਿਵੇਂ ਕਿ ਤੁਹਾਡੇ ਘਰ ਦਾ ਮਾਹੌਲ ਹੀ, Jugraj Singh ਨੇ ਗਰੀਬੀ ਰੇਖਾ ਤੋਂ ਉੱਠ ਕੇ ਸਖਤ ਮਿਹਨਤ ਕੀਤੀ ਅਤੇ ਅੱਜ ਉਲੰਪਿਕ ਵਿੱਚ ਖੇਡ ਰਿਹਾ। ਜਿਹੜੇ ਹੋਰ ਨੌਜਵਾਨ ਨੇ ਜਿਹੜੇ ਕਿ ਅੱਗੇ ਪਹੁੰਚਣਾ ਚਾਹੁੰਦੇ ਨੇ, ਖੇਡਣਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਮੈਸੇਜ ਦੇਵਾਂਗੇ ਵੀ ਆਪਣਾ ਤਗੜੇ ਹੋ ਕੇ ਖੇਡੋ ਅਤੇ ਵਧੀਆ ਤਰੱਕੀ ਬਖਸ਼ੋ ਅਤੇ ਮਿਹਨਤ ਕਰੋ, ਅਤੇ ਜਿੰਨੀ ਮਿਹਨਤ ਕਰੋਗੇ ਤਾਂ ਮਿਹਨਤ ਦਾ ਫਲ ਜ਼ਰੂਰ ਤੁਹਾਨੂੰ ਮਿਲੇਗਾ। ਜਿਸ ਤਰ੍ਹਾਂ ਸਾਡੇ ਬੱਚੇ ਨੂੰ ਮਿਲਿਆ ਅਤੇ ਤੁਹਾਨੂੰ ਵੀ ਮਿਲੇਗਾ। ਮਹਾਰਾਜ ਨਸ਼ਿਆਂ ਤੋਂ ਮੁਕਤ ਹੋਣ ਅਤੇ ਬੱਚੇ ਗੇਮ ਦੇ ਵਿੱਚ ਅੱਗੇ ਤਰੱਕੀਆਂ ਬਖਸ਼ਣ।
ਬਿਲਕੁਲ ਜੀ, ਇਹ ਸਨ Jugraj Singh ਦੇ ਮਾਤਾ ਜੀ, ਜਿਨ੍ਹਾਂ ਵੱਲੋਂ ਆਪਣੇ ਬੱਚੇ 'ਤੇ ਮਾਣ ਮਹਿਸੂਸ ਕਰਦੇ ਨੇ, ਕਿਉਂਕਿ Jugraj Singh ਦੀ ਗੱਲ ਕਰੀਏ ਤਾਂ ਪਰਿਵਾਰਕ ਪਿਛੋਕੜ ਜਿਹੜਾ ਗਰੀਬੀ ਰੇਖਾ ਦੇ ਵਿੱਚ ਸੀ ਅਤੇ ਛੋਟੇ ਹੁੰਦੇ ਤੋਂ ਉਹਨਾਂ ਨੇ ਸਖਤ ਮਿਹਨਤ ਕੀਤੀ ਹਾਕੀ ਦੇ ਵਿੱਚ, ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ। ਜੇ ਗੱਲ ਕਰੀਏ ਤਾਂ ਕਈ ਵਾਰੀ ਉਸ ਕੋਲ ਪੈਸੇ ਨਾ ਹੋਣ ਕਰਕੇ ਉਸ ਨੂੰ ਅਟਾਰੀ ਬਾਰਡਰ 'ਤੇ ਬੋਤਲਾਂ ਜਾਂ ਹੋਰ ਵੀ ਕੋਈ ਜਿਹੜਾ ਸਮਾਨ ਵੇਚਦੇ ਨੇ ਜੋ ਬੱਚੇ ਅੱਜ ਕੱਲ੍ਹ ਦੇ, ਉਹ ਵੇਚਦੇ ਸੀ, ਜਿਸ ਨਾਲ ਉਹ ਆਪਣਾ ਗੁਜ਼ਾਰਾ ਕਰਦਾ ਸੀ ਅਤੇ ਕਈ ਵਾਰੀ ਉਹਦੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ। ਯਾਰਾਂ ਦੋਸਤ ਦੀ ਮਦਦ ਨਾਲ, ਪਰਿਵਾਰ ਦੀ ਮਦਦ ਨਾਲ ਅੱਜ ਉਹ ਉਲੰਪਿਕ ਦੇ ਵਿੱਚ ਖੇਡ ਰਿਹਾ ਅਤੇ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ, ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ। ਸੋ ਉਹਨਾਂ ਦੇ ਮਾਤਾ ਵੱਲੋਂ ਜਿਹੜੇ ਕਿ ਬੱਚੇ ਅੱਜ ਮਿਹਨਤ ਕਰਦੇ ਪਏ ਨੇ, ਜਿਨ੍ਹਾਂ ਵੱਲੋਂ Jugraj Singh ਨੂੰ ਦੇਖ ਕੇ ਹੋਰ ਅੱਗੇ ਵਧਣਾ ਚਾਹੁੰਦੇ ਨੇ ਅਤੇ ਹੋਰ ਵੱਡੇ ਉਚਾਈਆਂ 'ਤੇ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਉਹ ਵੱਧ ਤੋਂ ਵੱਧ ਸਖਤ ਮਿਹਨਤ ਕਰਨ ਅਤੇ ਜਿਵੇਂ Jugraj Singh ਨੇ ਉਲੰਪਿਕ ਵਿੱਚ ਖੇਡਣੇ, ਇਸ ਤਰ੍ਹਾਂ ਹੀ ਹੋਰ ਬੱਚੇ ਵੀ ਜਾ ਕੇ ਉਲੰਪਿਕ ਵਿੱਚ ਖੇਡ ਸਕਣ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਧੰਨਵਾਦ ਜੀ।